ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਸੋਹਣੀ ਕਲੈਕਸ਼ਨ ਆਈ ਹੈ, ਦੇਖੋ ਜੀ, ਰਸੀਆ ਬ੍ਰਾਂਡ ਦੇ ਕਾਟਨ ਸ਼ਿਮਰ ਦੇ ਜੀ। ਡਿਜੀਟਲ ਪ੍ਰਿੰਟ ਦਾ ਸੂਟ ਹੈ ਕਾਟਨ ਦੇ ਵਿੱਚ, ਲਾਨ ਕਾਟਨ ਫੈਬਰਿਕ ਹੈ, ਪਿਓਰ ਕਾਟਨ ਦਾ ਸੂਟ ਹੁੰਦਾ ਜੀ ਇਹ। ਉਹਦੇ ਵਿੱਚ ਸ਼ਿਮਰ ਆਈ ਹੈ ਬਹੁਤ ਸੋਹਣੀ ਜੀ, ਕੋਈ ਲਾਈਨਿੰਗ ਨਹੀਂ ਲੱਗਦੀ, ਜਮਾ ਸੌਫਟ ਕੱਪੜਾ, ਡਿਜ਼ਾਈਨ ਬਹੁਤ ਸੋਹਣੇ ਆਏ ਨੇ। ਫਸਟ ਦੇਖੋ, ਮਸਟਰਡ ਕਲਰ ਦੇ ਵਿੱਚ ਹੈ ਜੀ। ਪ੍ਰਿੰਟ ਦੇਖੀ ਚੱਲੋ, ਸਕਰੀਨਸ਼ਾਟ ਲਈ ਚੱਲੋ, ਬੁੱਕ ਕਰੀ ਚੱਲੋ ਜੀ। ਪ੍ਰਾਈਸ ਹੈ, ਮਾਰਕੀਟ ਪ੍ਰਾਈਸ ਹੈ 1300, 1400 ਜੀ। ਆਪਣੇ ਕੋਲ 900 ਰੁਪਏ ਰੇਂਜ ਦੇ ਵਿੱਚ ਆਫਰ ਪ੍ਰਾਈਸ ਹੈ 900 ਰੁਪਏ ਦਾ ਸਿਰਫ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚੱਲੋ, ਬੁੱਕ ਕਰੀ ਚੱਲੋ ਜੀ। ਆਫਰ ਪ੍ਰਾਈਸ ਓਨਲੀ 900 ਰੁਪਏ ਦਾ ਸੂਟ ਹੈ ਜੀ। ਔਰ ਫੁੱਲ ਸੂਟ 900 ਰੁਪਏ ਰੇਂਜ 'ਚ, ਕਾਟਨ ਸ਼ਿਮਰ, ਬਹੁਤ ਸ਼ਾਨਦਾਰ ਕੱਪੜਾ ਹੈ, ਡਿਜ਼ਾਈਨਿੰਗ ਬਹੁਤ ਸੋਹਣੀ ਆਈ ਹੈ। ਲਓ ਜੀ, ਡਿਜ਼ਾਈਨ ਦੇਖੀ ਚੱਲੋ, ਬੁੱਕ ਕਰੀ ਚੱਲੋ, WhatsApp ਤੇ ਆਰਡਰ ਪਲੇਸ ਕਰ ਦਿਓ ਜੀ। ਮਾਰਕੀਟ ਰੇਟ 1300, 1400 ਹੈ ਜੀ। ਅਲੀਸ਼ੇਰ ਸ਼ੋਰੂਮ ਭੀਖੀ ਤੇ ਸਿਰਫ 900 ਰੁਪਏ ਦਾ ਸੂਟ ਮਿਲੂਗਾ ਜੀ। ਕਾਟਨ ਸ਼ਿਮਰ ਦੇ ਡਿਜ਼ਾਈਨ ਨੇ, ਰਸੀਆ ਬ੍ਰਾਂਡ ਦੀ ਡਿਜ਼ਾਈਨਿੰਗ ਹੈ ਜੀ। ਕਲਰ ਦੇਖੋ, ਬਹੁਤ ਸੋਹਣੇ ਕਲਰ ਆਏ ਨੇ, ਸਾਰਾ ਗਰਮੀ ਵਾਲਾ ਕਲਰ ਚਾਰਟ ਹੈ ਜੀ। ਬਹੁਤ ਪਿਆਰੀ ਡਿਜ਼ਾਈਨਿੰਗ ਆਈ ਹੈ। ਲਓ ਜੀ, ਡਿਜ਼ਾਈਨ ਦੇਖੋ ਜੀ ਕਿੰਨੇ ਸੋਹਣੇ ਸੋਹਣੇ ਨੇ। ਰਸੀਆ ਬ੍ਰਾਂਡ ਦੀ ਸ਼ਿਮਰ ਹੈ, ਕਾਟਨ ਸ਼ਿਮਰ, ਨਵਾਂ ਕੱਪੜਾ ਜੀ, ਇਸ ਟਾਈਮ ਦਾ ਟ੍ਰੈਂਡਿੰਗ ਕੱਪੜਾ ਹੈ। ਕੋਈ ਲਾਈਨਿੰਗ ਨਹੀਂ ਲੱਗਦੀ, ਜਮਾ ਸੌਫਟ ਕੱਪੜਾ ਜੀ। ਡਿਜ਼ਾਈਨ ਬਹੁਤ ਪਿਆਰੇ ਆਏ ਨੇ। ਡਿਜ਼ਾਈਨ ਦੇਖੀ ਚੱਲੋ, ਬੁੱਕ ਕਰੀ ਚੱਲੋ ਜੀ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਆਏ ਨੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਿਓ, WhatsApp ਤੇ ਆਰਡਰ ਪਲੇਸ ਕਰੀ ਚੱਲਿਓ। ਰਸੀਆ ਬ੍ਰਾਂਡ ਦੀ ਹੈ ਜੀ ਕਾਟਨ ਸ਼ਿਮਰ। ਕਲਰ ਦੇਖੋ ਜੀ, ਬਹੁਤ ਸੋਹਣੇ ਆਏ ਨੇ। ਲਓ ਜੀ, ਨੈਕਸਟ ਕਲਰ ਦੇ ਵਿੱਚ ਦੇਖੋ ਕਿੰਨੇ ਸੋਹਣੇ ਸੋਹਣੇ ਕਲਰ ਨੇ। ਸਿਰਫ 900 ਰੁਪਏ ਦਾ ਸੂਟ ਹੈ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ 60 ਹੈ ਜੀ, ਕੈਸ਼ ਔਨ ਡਿਲੀਵਰੀ ਤੇ ਸ਼ਿਪਿੰਗ 120 ਹੈ। ਲਓ ਜੀ, ਡਿਜ਼ਾਈਨ ਦੇਖੋ, ਦੀ ਬੈਸਟ ਡਿਜ਼ਾਈਨ ਨੇ ਜੀ ਕਾਟਨ ਸ਼ਿਮਰ ਰਸੀਆ ਬ੍ਰਾਂਡ ਦੇ। ਲਓ ਜੀ, ਡਿਜ਼ਾਈਨ ਦੇਖੋ ਕਿੰਨੇ ਸੋਹਣੇ ਨੇ।